सीएम साहब ਵੱਲੋਂ ਜਿਹੜੀ ਯੋਧ ਨਸ਼ਿਆ ਵਿਰੁੱਧ ਕੈਂਪੇਨ ਹੈ ਉਹਦੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅਮਰitsar ਨੂੰ 12 ਕਿਲੋ ਤੋਂ ਪਲੱਸ ਹੀਰੋਇਨ ਫੜੀ ਹੈ ਤੇ ਚਾਰ ਮੁਲਜ਼ਮ ਹੋਰ ਫੜੇ ਨੇ ਬੇਸਿਕਲੀ ਇਹ ਤਰਨਤਾਰਨ ਤੇ ਅਮਰitsar ਰੂਰਲ ਏਰੀਆ ਚ ਜਿਹੜੇ ਆਪਰੇਟ ਕਰਦੇ ਆ ਟੋਟਲ ਜਿਹੜੀ ਰਿਕਵਰੀ ਇਸ ਕੇਸ ਦੇ ਵਿੱਚ ਪਹਿਲਾਂ 8 ਕਿਲੋ ਹੁੰਦੀ ਹੈ 5 ਜਿਹਦੇ ਬਾਰੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਜਾਂਦਾ ਛਾੜ ਦੇ ਪੁਲਿਸ ਸਟੇਸ਼ਨ ਦੇ ਵੀ ਜਿਹੜੇ ਐਫ ਆਈ ਆਰ ਉੱਤ ਪੰਜ ਮੁਲਜ਼ਮ ਫੜੇ ਸੀਗੇ ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਗੱਲ ਚੱਲਦੀ ਤੇ ਗੁਰਸੇਵਕ ਦੀ ਜਿਹੜਾ ਪਹਿਲੇ ਕੇਸ ਦਾ ਮੁਲਜ਼ਮ ਸੀ 8 ਕਿਲੋ ਵਾਲਾ ਉਸੇ ਲੜੀ ਦੇ ਵਿੱਚ ਉਹਨੇ ਦੱਸਿਆ ਕਿ ਇੱਕ ਪਿਓ ਪੁੱਤ ਨੇ ਗੁਰਪੇਹ ਤੇ ਗੁਰਦਿਤ ਇਹ ਨਾਰਲਾ ਪਿੰਡ ਹੈ ਤਰਨਤਾਰਨ ਡਿਸਟ੍ਰਿਕਟ ਦਾ ਉੱਥੋਂ ਦੇ ਰਹਿਣ ਵਾਲੇ ਆ ਇਹ ਦੋਨੋਂ ਇੱਕ ਪਾਕ ਦੇ ਸਮੱਗਲਰ ਦੇ ਵਿੱਚ ਨਵਾਂ ਆ ਪਠਾਨ ਉਹਦੇ ਨਾਲ ਇਨਟੈਕ ਸੀਗੇ ਤੇ ਹੀਰੋਇਨ ਦਾ ਵੱਡਾ ਕੰਮ ਕਰ ਰਹੀ ਸੀ ਉਸ ਏਰੀਏ ਚ ਗੁਰਪ੍ਰੀਤ ਸਿੰਘ ਜਿਹੜਾ ਫਾਦਰ ਆ ਉਹਦਾ ਦੋਸਤ ਸੀਗਾ ਮਲਕੀਤ ਸਿੰਘ ਹੈਗਾ ਮਤਲਬ ਉੱਥੇ ਉਹਨਾਂ ਨੇ ਆਪਸ ਜਿਹੜੀ ਮੇਲੀ ਭੁਗਤ ਨਾਲ ਕਿਉਂਕਿ ਡਲ ਪ੍ਰਿੰਟ ਜਿਹੜਾ ਮਲਕੀਤ ਸਿੰਘ ਦੇ ਜਿਹੜੇ ਖੇਤ ਨੇ ਚਰੀ ਵਗੈਰਾ ਬੀਜਦਾ ਉੱਥੇ ਡ੍ਰੋਪਿੰਗ ਕਰਾਉਂਦੇ ਸੀ ਕੋਆਰਡੀਨੇਟਸ ਦੇ ਕੇ ਅਕ੍ਰੋਸ ਦ ਇੰਟਰਨੈਸ਼ਨਲ ਬਾਰਡਰ ਡਰੋਨ ਰਾਹੀਂ ਔਰ ਚਰੀ ਦੇ ਖੇਤ ਤੁਹਾਨੂੰ ਪਤਾ ਹੀ ਹੈ ਕਿ ਚੀਜ਼ ਆ ਕੇ ਵਿਕਦੀ ਹੈ ਤਾਂ ਛੁੱਪ ਜਾਂਦੀ ਹੈ ਤੇ ਆਪਣੇ ਖੇਤ ਦੇ ਵਿੱਚ ਉਹ ਚੁਕਣੀ ਬੜੀ ਸੌਖੀ ਐ ਮਲਕੀਤ ਸਿੰਘ ਦਾ ਵੀ ਰਾਫਤਾ ਬਾਹਰ ਸੀਗਾ ਤੇ ਗੁਰਪ੍ਰੇਜ ਤੇ ਗੁਰਦੇਵ ਜਿਹੜੇ ਪਿਓ ਪੋਤੇ ਨੂੰ ਨਾਲ ਵਰਤੇ ਸੀ ਕਿਉਂਕਿ ਜਿਆ ਜ਼ਮੀਨ ਵੀ ਉੱਥੇ ਸੀਗੀ ਉਹਨਾਂ ਤੋਂ ਪਹਿਲਾਂ ਜਿਹੜੀ ਐ 10 ਕਿਲੋ ਹਿਰਨ ਫੜੀ ਗਈ ਇਹ ਇਹਨਾਂ ਨੇ ਆਪਣੇ ਮੱਝਾਂ ਵਾਲੇ ਦਾ ਹੁੰਦਾ ਵਾੜਾ ਉਹਦੇ 'ਚ ਟੋਆ ਪੁੱਟ ਕੇ ਤੇ ਪਲਾਸਟਿਕ ਦੇ ਵਿੱਚ ਦੱਬੀ ਹੋਈ ਸੀ ਉਥੋਂ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਤੇ ਅਗਲੀ ਜਿਹੜੀ ਕਾਰਵਾਈ ਆ ਪਾਕਿਸਤਾਨ ਦੇ ਸਮਗਲਰਜ਼ ਨੂੰ ਟਰੈਕ ਕਰਦੇ ਹੋਏ ਗੁਰਜੀਤ ਸਿੰਘ ਜਨਾਲਾ ਏਰੀਆ ਦਾ ਰਹਿਣ ਵਾਲਾ ਇੱਕ ਬੰਦਾ ਉਹ ਫਿਰ ਉਹ ਉਸ ਤੋਂ ਸਾਨੂੰ 2 ਕਿਲੋ ਹੀਰੋਇਨ ਤੇ ਇੱਕ ਬੜਾ ਸਵਿਸ਼ੀਕਟੇਡ 0.30 ਬੋਰ ਦਾ ਪਿਸਤਲ ਮਿਲਿਆ ਜੋ ਕਿ ਉਹਨੇ ਆਪਣੇ ਬਿਸਤਰੇ ਦੇ ਵਿੱਚ ਆਪਣੇ ਜਿਹੜੀ ਹੁੰਦੀ ਹੈ ਜਿਹਨੂੰ ਦਰੀ ਕਹਿ ਸਕਦੇ ਆ ਇੱਕ ਦੱਲਾ ਉਹਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀਗਾ ਉਹ ਮੈਂ ਸਮਝਦਾ ਕਿ ਬਹੁਤ ਵੱਡਾ ਇਹ ਇੱਕ ਜਿਹੜਾ ਕਾਟਰਲ ਡਰੱਗ ਦਾ ਉਸ ਸਮੈਸ਼ ਹੋਇਆ ਜੇ ਟੋਟਲ ਇਸ ਕੇਸ ਦੀ ਰਿਕਵਰੀ ਦੇਖੀ ਤਾਂ 20 ਕਿਲੋ 193 ਗ੍ਰਾਮ ਹੋ ਜਾਂਦੀ ਹੈ ਲੇਟੈਸਟ ਜਿਹੜੀ ਰਿਕਵਰੀ ਇਹਦੇ ਚ ਹੋਈ ਹੈ 12 ਕਿਲੋ ਤੇ ਤਕਰੀਬਨ 6 ਗ੍ਰਾਮ ਹੈ ਸੋ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਪਖਤਾਨ ਨਾਮ ਦਾ ਸਮਗਲਰ ਹੈ ਦੂਜੀ ਗੱਲ ਅਜਨਾਲਾ ਸੈਕਟਰ ਦੇ ਵਿੱਚ ਫਲੱਡ ਔਨ ਕਰਕੇ ਤਰਨਤਾਰਨ ਸੈਕਟਰ ਕਾਫੀ ਇਹਨਾਂ ਨੇ ਐਕਟੀਵੇਟ ਕੀਤਾ ਸੀ ਪਾਕ ਪੇਸ ਸਮਗਲਰਸ ਨੇ ਔਰ ਜਿਹੜੇ ਰিসিਵਰ ਨੇ ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਗੱਲ ਹੈ ਗੁਰਜੀਤ ਸਿੰਘ ਜਿਹੜਾ ਇਹ ਨਾਲੇ ਏਰੀਆ ਦਾ ਰਹਿਣ ਵਾਲਾ ਬੰਦਾ ਉਹ ਕੋਟਲੀ ਸਾਕਾ ਪਿੰਡ ਦਾ ਉਹ ਬੰਦਾ ਨਾਟ ਓਨਲੀ ਹੀਰੋਇਨ ਦੇ ਵਿੱਚ ਪਠਾਨ ਦੀ ਕਨਸਾਈਨਮੈਂਟ ਟੁੱਕਰਿਆ ਸੀ ਵੈਪਨ ਦੀਆਂ ਵੀ ਤੇ ਅੱਗੇ ਹਵਾਲਾ ਦੇ ਵਿੱਚ ਵੀ ਉਹਦਾ ਕਾਫੀ ਰੋਲ ਆਇਆ ਔਰ ਇਹਨੂੰ ਅਸੀਂ ਹੋਰ ਡੀਪਲੀ ਇਨਵੈਸਟਿਗੇਟ ਕਰ ਰਹੇ ਹਾਂ ਉਹਦੇ ਵਿੱਚ ਮੈਂ ਦਿੱਲੀ ਮੁਬਾਰਕਬਾਦ ਦਿੰਦਾ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਨੂੰ ਹਰਪਾਲ ਸਿੰਘ ਸਾਡੇ ਏਡੀసీపీ ਸਾਹਿਬ ਆਪਣੇ ਸ਼ਿਵਦਰਸ਼ਨ ਸਾਡੇ ਏਸੀਪੀ ਵੈਸਟ ਔਰ ਇਨਸਪੈਕਟਰ ਵਿਨੋਦ ਕੁਮਾਰ ਤੇ ਨੇ ਟੀਮ ਨੇ ਜਿਨ੍ਹਾਂ ਨੇ ਬਹੁਤ ਵਧੀਆ ਹੈ ਸਕਸੈਸਫੁਲ ਇੰਟੈਲੀਜੈਂਸ ਬੇਸ ਆਪਰੇਸ਼ਨ ਨੂੰ ਅੰਜਾਮ ਦੇ ਕੇ ਟੋਟਲ 9 ਮੁਲਜ਼ਮ ਇਹ ਚ ਫਰਿਆ ਤੇ 20 ਕਿਲੋ ਪਲਸ ਜਿਹੜੀ ਹੀਰੋਇਨ ਗ੍ਰਾਮਦ ਹੋਈ ਹੈ ਲੇਟੈਸਟ ਜਿਹੜੀ ਅੱਜ ਤੁਹਾਡੇ ਨਾਲ ਸ਼ੇਅਰ ਕੀਤੀ ਜਾ ਰਹੀ ਹੈ 12 ਕਿਲੋ ਤੇ 6 ਗ੍ਰਾਮ ਹੈ ਤੇ ਨਾਲ ਇੱਕ ਸਫਿਸਟੀਕੇਟਿਡ 30 ਬੋਰ ਦਾ ਪਿਸਤਲ ਤੇ ਮੈਗਜ਼ੀਨ ਇਹ ਫੜੇਗੇ